ਇਹਨਾਂ ਗਲਾਸਾਂ ਦੇ ਵਿੱਚ ਹੀ ਵੀਰ ਜੀ ਦੱਸਦੇ ਆ ਵੀ ਕਈ ਵਾਰ ਆਪ ਚਾਹ ਪੀਣ ਡਿਆ ਹੁੰਦਾ ਵਾ ਤੇ ਇਹਨਾਂ ਗਲਾਸਾਂ ਦੇ ਵਿੱਚ ਹੀ ਅ, ਕੁੱਤੇ ਮੂੰਹ ਮਾਰਨ ਡਏ ਹੁੰਦੇ ਆ।
ਮੀਂਹ ਆ ਜੇ, ਹਨੇਰੀ ਆ ਜੇ, ਇਹ ਇੱਥੇ ਰਹਿਣਾ ਇਹਨੇ, ਨਾ ਬਾਹਰ ਜਾਣਾ ਨਾ ਕਿਤੇ ਨਹੀਂ ਜਾਣਾ, ਇੱਥੇ ਬੈਠੇ ਰਹਿਣਾ, ਮੀਂਹ ਵੀ ਉੱਤੇ ਪਾਉਣਾ ਇਹਨੇ ਆਪਦਾ।
ਹਾਂਜੀ। ਅੱਛਾ। ਅੱਜ ਰਿਹਾ ਬਾਈ, ਮੇਰੇ ਖਿਆਲ ਨਾਲ ਗੁੱਸਾ ਨਾ ਕਰਿਓ ਤੇ ਕਿਸੇ ਨੇ ਇਹਨੂੰ ਤੇ ਵੇਖਿਆ ਹੀ ਨਹੀਂ ਆ। ਘੱਟਾ ਵੇਖੋ ਕਿੰਨਾ ਉੱਠਣ ਡਿਆ ਇਹਦੇ ਵਿੱਚੋਂ ਘੱਟਾ। ਇਹੋ ਹੀ ਇਹਨੇ ਕਹਿੰਦੇ ਆ ਕਿ ਇਹੋ ਹੀ ਇਹਦੇ ਕੱਪੜੇ ਆ ਜਿਹੜੇ ਇਹਨੇ ਉੱਤੇ ਉੱਤੇ ਲੈਣੇ ਆ ਆਪਣੇ। ਕਮਾ।
ਤਿੰਨ ਭੈਣਾਂ ਦੱਸਦੇ ਆ, ਤਿੰਨ ਹੀ ਭਰਾ ਦੱਸਦੇ ਆ।
ਅੱਛਾ,
ਇੱਕ ਭਰਾ ਇਹਦਾ ਠੀਕ ਚੰਗਾ ਭਲਾ।
ਕਿੱਥੇ ਰਹਿੰਦੀਆਂ ਭੈਣਾਂ? ਉਹਨਾਂ ਨੂੰ ਕਿਤੇ ਪਤਾ ਨਾ ਵੀ ਸਾਡਾ ਜਿਹੜਾ ਭਰਾ ਵਾ ਕਿੱਥੇ ਰੋਲਣ ਡਿਆ।
ਪਤਾ ਹੋਊਗਾ ਜੀ।
ਪਤਾ ਬਾਬਾ ਜੀ ਸਾਰਿਆਂ ਨੂੰ ਹੀ ਆ, ਸਿਰਫ ਇਹ ਗੱਲ ਆ ਵੀ ਇਹਦੀ ਵਿਚਾਰੀ ਦੀ ਹਾਨ ਦੇਖਭਾਲ ਨਹੀਂ ਕੋਈ ਕਰ ਰਿਹਾ ਦਾ।
ਹਾਂਜੀ। ਤੇ ਨਹੀਂ, ਅੱਜ ਅੱਜ ਮੇਰੀ ਗੱਲ ਸੁਣੋ, ਅੱਜ ਹੁੰਦਾ ਇਹ ਸਰਮਾਏਦਾਰ ਤੇ ਇਹਦੀਆਂ ਭੈਣਾਂ ਰੱਖੜੀ ਦੇ ਨਾਂ ਹੁੰਦੀ ਇਹਦੇ ਕੋਲ ਆਉਣਾ ਸੀਗਾ, ਸਾਰੀਆਂ ਨੂੰ ਆਉਣਾ ਸੀ। ਪਤਾ ਤੈਨੂੰ ਹੈਗਾ ਕੋਈ ਨੰਬਰ ਹੈਗਾ ਆਪਣੇ ਕੋਲ, ਉਹਨਾਂ ਦਾ ਐਡਰੈਸ ਹੈਗਾ?
ਇਹੋ ਜਿਹੇ ਥਾਵਾਂ ਆ ਤੇ ਫਿਰ ਵੀ ਥਾਂ ਸਾਫ਼ ਆ ਨਾ ਬਾਬਾ ਜੀ।
ਹਾਂਜੀ।
ਇਹੋ ਜਿਹੇ ਥਾਵਾਂ ਤੇ ਰਾਤ ਕੱਟ ਚੁੱਕਾ ਦੋ ਦੋ ਮਹੀਨੇ, ਜਿੱਥੇ ਪ- ਆਪਾਂ ਦੋ ਮਿੰਟ ਪੈਰ ਨਹੀਂ ਰੱਖ ਸਕਦੇ।
ਮਿਲਣੀ ਹੋਣੀ ਹੋਵੇ ਨਾ, ਮਿਲਣੀ ਹੋਣੀ ਹੋਵੇ ਵਿਆਹ ਤੇ, ਤੇ ਇੱਕ ਭਰਾ ਦੀ ਜਾਂ ਕਿਤੇ ਇੱਕ ਭੈਣ ਦੀ ਮਿਲਣੀ ਨਾ ਨਾ ਹੋਵੇ ਤੇ ਰੁੱਸ ਕੇ ਬਹਿ ਜਾਂਦੀਆਂ ਵਾ ਤੇ ਚੜ੍ਹਦੇ ਨੂੰ ਹੀ ਸਲਾਮਾਂ ਜੇ।
ਆ ਚੜ੍ਹਦੇ ਨੂੰ ਚੜ੍ਹਦੇ ਨੂੰ।
ਠੀਕ ਠਾਕ ਜੇ?
ਹਾਂਜੀ, ਠੀਕ ਆ।
ਕੀ ਨਾਮ ਬਾਪੂ ਜੀ ਤੁਹਾਡਾ?
ਹੈਂ?
ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਪਾਰੀ ਆ।
ਅੱਛਾ, ਤਾਰੀ ਆ।
ਪਾਰੀ ਪਾਰੀ।
ਤੇ ਬਾਬਾ ਇੰਨਾ ਮੀਂਹ ਕਣੀ ਦਾ ਰੰਗ ਵਾ, ਇੰਨਾ ਹਨੇਰੀ ਵਗਣ ਡਈ ਆ, ਤੇ ਇੱਥੇ ਕਾਹਤੋਂ ਬੈਠੇ ਜੀ?
ਚਾਹ ਲੈ ਕੇ ਆਏ ਆ ਉੱਧਰ, ਚਾਹ ਲੈ ਕੇ ਆਏ ਆ।
ਹੈਂ? ਅੱਛਾ, ਚਾਹ ਲੈ ਕੇ ਆਏ ਆ।
ਉੱਧਰ ਰੋਟੀ ਲੈਣ ਜਾਣਾ।
ਪੰਜਾਬੀ ਆਏ,
ਅੱਛਾ,
ਹੈਂ?
ਆਪਣੇ ਪਿੰਡ ਦਾ ਬੰਦਾ,
ਪੰਜਾਬੀ ਇੱਥੋਂ ਦਾ ਰਹਿ- ਪਿੰਡ ਆ, ਸਿਟੀ ਆ।
ਆਪਣੇ ਪਿੰਡ ਦਾ ਬਾਬਾ ਜੀ?
ਪਿੰਡ ਦਾ ਬੰਦਾ ਆਪਣੇ ਜੱਟ ਜ਼ਿਮੀਂਦਾਰ ਆ।
ਤੇ ਇੱਥੇ ਅੱਛਾ
ਬਸ ਹਾਲਤ ਵੇਖ ਲਓ ਤੁਸੀਂ।
ਮੇਰਾ ਪਰਿਵਾਰ ਇੱਥੇ ਬਹੁਤ ਤਗੜਾ ਟੱਬਰ ਇਹਨਾਂ ਦਾ।
ਅੱਛਾ, ਇਹਨਾਂ ਦਾ ਹੈਗਾ ਕੋਈ ਪਰਿਵਾਰ ਦਾ ਮੈਂਬਰ ਹੈਗਾ ਕੋਈ ਹੁਣ?
ਨਹੀਂ, ਹੁਣ ਇੱਥੇ ਨਹੀਂ ਹੈਗਾ। ਬੜੇ ਚਿਰ ਦੀ ਕਿਸੇ ਨੇ ਨੀ ਪੁੱਛੀ।
ਇੱਥੇ ਕੋਈ ਨਹੀਂ ਹੈਗਾ, ਇੱਕ ਭਰਾ ਇਹਦਾ ਇੱਕ ਤੁਰਿਆ ਫਿਰਦਾ ਹੈ।
ਅੱਛਾ,
ਉਹ ਕੌਣ ਨੀ ਲੱਗਦੀ ਇਹਦੀ? ਚਾਚੀ ਆ, ਚਾਚੀ। ਮਾਰ ਲਓ ਆਵਾਜ਼ ਉਹਨੂੰ, ਮਾਰ ਲਾ ਆਵਾਜ਼।
ਹਾਂਜੀ, ਆਹੋ ਆਵਾਜ਼ ਮਾਰ ਲਓ।
ਜਿੰਦੂ ਹੋਣਾ ਘਰੇ ਜਿੰਦੂ।
ਅੱਜ ਸੰਗਤ ਜੀ, ਅੱਜ ਅਸੀਂ ਆਏ ਹਾਂ ਪਿੰਡ ਜੌਹਲ ਢਾਏਵਾਲਾ, ਜਿਲਾ ਤਰਨ ਤਾਰਨ। ਇਹ ਫਤਿਹਾਬਾਦ ਦੇ ਕੋਲ ਪੈ ਜਾਂਦਾ, ਗੋਇੰਦਵਾਲ ਸਾਹਿਬ ਦੇ ਕੋਲ ਪੈ ਜਾਂਦਾ ਜੌਹਲ ਢਾਏਵਾਲਾ ਪਿੰਡ। ਤੇ ਇਹ ਬਜ਼ੁਰਗ ਅ, ਬਾਪੂ ਜੀ ਦੱਸਦੇ ਆ ਕਿ ਪਿੰਡ ਦੇ ਵਸਨੀਕ ਦੱਸਦੇ ਆ ਕਿ ਕਾਫੀ ਲੰਮੇ ਸਮੇਂ ਤੋਂ ਇੱਥੇ ਰਹਿ ਰਿਹਾ ਵਾ। ਹਾਲਾਤ ਤੁਸੀਂ ਵੇਖ ਹੀ ਸਕਦੇ ਜੇ। ਆਹ ਵੀਰ ਨੂੰ ਕਹਿੰਦਾ ਇੱਕ ਵਾਰੀ ਦਿਖਾਵੇ, ਇਹਨਾਂ ਗਲਾਸਾਂ ਦੇ ਵਿੱਚ ਇਹ ਚਾਹ ਪਾਣੀ ਪੀਂਦਾ ਵਾ। ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਗਲਾਸ ਪਏ ਆ। ਤੇ ਵੀਰ ਜੀ, ਕਿੰਨਾ ਕੁ ਚਿਰ ਹੋ ਗਿਆ ਇਹਨੂੰ ਇੱਥੇ ਰਹਿੰਦੇ ਨੂੰ?
ਇਹਦੇ ਜਨਮ ਤੋਂ ਹੀ ਇੱਥੋਂ ਦਾ ਉਹਦਾ।
ਅੱਛਾ
ਉਹ ਸਿਰਫ ਇਹਦਾ ਮਾਂ ਪਿਓ ਜਿਹੜਾ ਮਰ ਚੁੱਕਾ ਵਾ।
ਅੱਛਾ,
ਹਾਂਜੀ,
ਇਹ ਬਹੁਤ ਬਹੁਤ ਟਾਈਮ ਤੋਂ ਨਾ, ਬਹੁਤ ਟਾਈਮ ਤੋਂ ਇਦਾਂ ਹੀ ਸੜਕ ਤੇ ਹੀ ਆ ਬਸ।
ਅੱਛਾ ਸੰਗ ਜੀ, ਹੁਣ ਤੁਸੀਂ ਖੁਦ ਵੇਖ ਸਕਦੇ ਵੀ ਇੰਨਾ ਮੀਂਹ ਹਨੇਰੀ ਚੱਲਣ ਡਿਆ ਵਾ, ਬਹੁਤ ਜ਼ਿਆਦਾ ਹਨੇਰੀ ਵਗਣ ਡਈ ਆ, ਮਿ- ਮਿੱਟੀ ਘੱਟੇ ਸਾਡੇ ਤੋਂ ਵੀਡੀਓ ਤੱਕ ਵੀ
ਹਾਂ, ਰੋਡ ਤੇ।
ਇਹਨੇ ਇਹਨੇ ਨਾ ਮੀਂਹ
ਨਹੀਂ ਬਣ ਰਹੀ।
ਵੀਹ ਸਾਲ ਤੋਂ ਇੱਥੇ ਹੀ ਆ।
ਮੀਂਹ ਆ ਜੇ, ਹਨੇਰੀ ਆ ਜੇ, ਇਹ ਇੱਥੇ ਰਹਿਣਾ।
ਹਾਂਜੀ।
ਇਹਨੇ ਨਾ ਬਾਹਰ ਜਾਣਾ ਨਾ ਕਿਤੇ ਨਹੀਂ ਜਾਣਾ, ਇੱਥੇ ਹੀ ਬੈਠੇ ਰਹਿਣਾ।
ਅੱਛਾ, ਤੇ
ਮੀਂਹ ਵੀ ਉੱਤੇ ਪਾਉਣਾ ਇਹਨੇ ਆਪਦਾ,
ਏਦਾਂ ਹੀ ਪਏ ਰਹਿਣਾ ਨੇ।
ਤੇ ਕੋਈ ਇੰਨਾ ਚਿਰ ਹੋਇਆ ਬਾਈ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਤੇ ਕਿਸੇ ਨੇ ਇਹਨੂੰ ਵੇਖ ਤੇ ਵੇਖਿਆ ਹੀ ਨਹੀਂ ਆ?
ਏਦਾਂ ਬੈਠੇ ਰਹਿਣਾ ਨੇ। ਨਹੀਂ ਨਹੀਂ ਵੇਖਿਆ ਤਾਂ ਬਥੇਰਾ, ਪਰ ਇੱਕ ਦੇ ਦੇਖਭਾਲ ਵੀ ਕਰਦੇ ਆ,
ਕੋਈ ਵੇ- ਵੇਂਦੇ ਸਾਰੇ ਆ, ਪਰ ਕੋਈ ਅੱਗੇ ਨਹੀਂ ਆਉਂਦਾ।
ਹਾਂਜੀ।
ਰੋਟੀ ਪਾਣੀ ਦੇ ਦਿੰਦੇ ਆ।
ਪਰ ਨਹੀਂ ਕੋਈ ਮੁੜ ਕੇ ਨਾ ਮੁੜ ਕੇ ਨਹੀਂ ਵਿਚਾਰ- ਇਹ ਉੱਠਦੇ ਨਹੀਂ ਤੇ ਇਹਨੂੰ ਉਠਾਈਦਾ ਤਾਂ ਵੀ ਨਹੀਂ ਉੱਠਦਾ।
ਦਿੰਦੇ ਵੀ ਆ, ਨਵਾਉਂਦੇ ਵੀ,
ਜੇ ਗੱਲਾਂ ਬਾਤਾਂ ਕਰਦੇ ਤੇ
ਨਹਾਉਂਦੇ ਵੀ ਆ, ਸਾਰਾ ਕੁਝ ਕਰਦੇ ਆ।
ਸਾਰਾ ਕੁਝ ਕਰਦੇ ਆ, ਪਰ ਫੇਰ ਜਦੋਂ ਇਹਦੇ ਲੱਛਣ ਨਹੀਂ ਠੀਕ ਹੈਗੇ, ਤਮਾਕੂ ਤਮੂਕੂ ਲਈ ਜਾਂਦਾ ਰਹਿੰਦਾ, ਫੇਰ ਅਗਲੇ ਕਹਿੰਦਾ ਦਫਾ ਕਰੋ ਪਰਾਂ।
ਅੱਛਾ, ਤੇ ਕਿਸੇ ਨੂੰ ਦੱਸਿਆ ਨਹੀਂ ਤੁਸੀਂ ਵੀ ਇਦਾਂ ਕੋਈ ਸੁਸਾਇਟੀ ਵਾਲਿਆਂ ਨੂੰ ਜਾਂ ਕਿਸੇ?
ਨਹੀਂ, ਹੋਰ ਕਿਸੇ ਨੂੰ ਨਹੀਂ ਦੱਸਿਆ, ਅਸੀਂ ਤਾਂ ਤੁਹਾਡੇ ਨਾਲ ਹੀ ਕਨੈਕਟ ਕੀਤਾ।
ਨਹੀਂ, ਪਹਿਲਾਂ ਨਹੀਂ ਕਿਸੇ ਨੂੰ ਦੱਸਿਆ।
ਅੱਛਾ, ਚਲੋ ਧੰਨਵਾਦ ਤੁਹਾਡਾ। ਸੰਗ ਜੀ, ਆਹ ਤੁਹਾਨੂੰ ਮੈਂ ਦਿਖਾਉਣਾ ਵਾ, ਆਹ ਹਾਲਾਤ ਆ ਇਹ ਬਜ਼ੁਰਗ ਦੇ। ਆਹ ਵੇਖੋ, ਆਹ ਘੱਟਾ ਵੇਖੋ ਕਿੰਨਾ ਉੱਠਣ ਡਿਆ ਇਹਦੇ ਵਿੱਚੋਂ ਘੱਟਾ। ਇਹੋ ਹੀ ਇਹਨੇ ਕਹਿੰਦੇ ਆ ਕਿ ਇਹੋ ਹੀ ਇਹਦੇ ਕੱਪੜੇ ਆ ਜਿਹੜੇ ਇਹਨੂੰ ਉੱਤੇ ਉੱਤੇ ਲੈਣੇ ਆ ਆਪਣੇ। ਤੇ ਬਾਬਾ ਫਿਰ ਪ੍ਰਸ਼ਾਦਾ ਪਾਣੀ ਫਿਰ ਕਿੱਥੋਂ ਛਕਦਾ ਏ?
ਇਹੋ ਹੀ ਉੱਤੇ ਲੈਣੇ ਆ। ਇਸ ਤਰ੍ਹਾਂ ਹੀ ਬ- ਕਦੀ ਕਿਸੇ ਤੋਂ
ਇਹ ਇਸ ਤਰ੍ਹਾਂ ਹੀ
ਏਦਾਂ ਕੋਈ ਨਾ ਕੋਈ ਜਿਹਦੇ ਘਰ ਚਲ ਗਿਆ, ਪ੍ਰਸ਼ਾਦਾ ਪਾਣੀ ਦੇ ਦਿੰਦਾ ਵਾ।
ਮੰਗ ਕੇ ਖਾ ਲਿਆ। ਇਹਦੇ ਤਾਂ ਨਾ ਘੱਟ ਤੋਂ ਘੱਟ ਦਸ ਪੰਦਰਾਂ ਸਾਲ ਹੋ ਗਏ, ਇੰਨੀ ਭੁੱਖ ਮਰੀ ਆ ਵੀ ਪਤਾ ਨਹੀਂ ਕਾਹਤੇ ਰਹਿੰਦਾ। ਨਾ ਇਹਨੂੰ ਕੋਈ ਬੁਖਾਰ, ਨਾ ਕੋਈ ਲੈਣਾ ਨਾ ਕੋਈ ਦੇਣਾ। ਜੇ ਇੱਥੇ ਬਹਿ ਗਏ ਤਾਂ ਇੱਥੇ ਛੇ ਮਹੀਨੇ ਬੈਠੇ ਰਹਿਣਾ, ਜੇ ਉੱਥੇ ਸਾਡੇ ਬਰਾਂਡਿਆਂ 'ਚ ਚਲੇ ਗਏ ਤਾਂ ਉੱਥੇ ਹੀ ਛੇ ਮਹੀਨੇ ਬੈਠੇ ਰਹਿਣਾ।
ਇੱਥੇ ਮੀਂਹ ਪੈ ਗਿਆ, ਜੋ ਹੋ ਗਿਆ ਇੱਥੇ ਸਾਰਾ ਕੁਝ।
ਵਾਹਿਗੁਰੂ।
ਜਦੋਂ ਆਪਾਂ ਦਸਵੇਂ ਪਾਤਸ਼ਾਹੀ ਦਾ ਮਨਾਉਂਦੇ ਗੁਰਪੁਰਬ, ਅੱਠ ਨੌਂ ਜਨਵਰੀ ਨੂੰ ਅਸੀਂ ਮਨਾਉਂਦੇ ਨੇ, ਤੇ ਅੱਤ ਦੀ ਠੰਡ ਹੁੰਦੀ ਆ, ਤੇ ਉਦੋਂ ਮਤਲਬ ਜਿਹੜਾ ਵਾ ਉਹ ਦੋ ਦੋ ਦਿਨ ਇਹਨੇ ਮਤਲਬ ਤਿੰਨ ਤਿੰਨ ਦਿਨ ਇਸ ਤਰ੍ਹਾਂ ਹੀ ਬੈਠੇ ਰਹਿਣਾ ਇੰਨੀ ਠੰਡ ਦੇ ਵਿੱਚ ਬਾਹਰ ਹੀ ਕੰਬਲ ਜੀ।
ਹਾਂਜੀ ਹਾਂਜੀ। ਅੱਛਾ, ਇੱਦਾਂ ਬੈਠੇ ਰਹਿਣਾ।
ਜੇ ਮੀਂਹ ਪੈਂਦਾ ਤਾਂ ਵੀ ਬਾਹਰ, ਜੇ ਧੁੱਪ ਲੱਗੀ ਤਾਂ ਵੀ ਬਾਹਰ।
ਇਹ ਕਿੱਦਾਂ ਦਿਮਾਗੀ ਅਪਸੈਟ ਕਿੱਦਾਂ ਹੋਇਆ?
ਦਿਮਾਗੀ ਵੀ ਮਤਲਬ ਐਡਾ ਕੋਈ ਨਹੀਂ, ਇਹਦੇ ਮ- ਅਹ ਭਰਾ ਹੈਗੇ ਉਸ ਤਰ੍ਹਾਂ ਤੇ
ਹਾਂਜੀ।
ਦਿਮਾਗੀ ਇਹਦਾ ਬਾਬਾ ਜੀ ਜ਼ਿਆਦਾ ਨਹੀਂ ਗਏ, ਇਹਨੂੰ ਸਾਰਿਆਂ ਦੇ ਨਾਮਾਂ ਦਾ ਪਤਾ ਵਾ।
ਇੱਕ ਭਲਾਈ ਭਲਾਈ ਰਹਿੰਦਾ ਸਾਰਾ, ਦਿਮਾਗੀ ਵੀ ਨਹੀਂ ਐਡਾ।
ਅੱਛਾ ਬਾਬਾ ਜੀ, ਕੌਣ ਆ ਇਹ? ਕੌਣ ਆ ਭਰਾ, ਪਤਾ ਜੇ?
ਉਹ ਪਿੰਡ ਦੇ ਹੀ ਆ।
ਕੀ ਨਾਂ ਇਹਨਾਂ ਦਾ ਵੀਰ ਜੀ ਉਹਨਾਂ ਦਾ?
ਆਹੋ, ਕਿੰਨਾ ਦਾ ਤੇਰਾ ਤੇ ਨਾਂ ਮੁੱਖਾ ਵਾ।
ਮੇਰਾ ਨਾਂ ਕੀ ਆ? ਬਸ ਇਹਦਾ ਨਾਂ ਕੀ ਆ?
ਅੱਛਾ
ਇਹਨੂੰ ਜਾਣਦਾ?
ਆਹੋ, ਇੱਥੇ ਇੱਥੇ ਰਹਿੰਦੇ ਕਲੋਨੀਆਂ 'ਚ।
ਕਲੋਨੀਆਂ 'ਚ
ਆਹ
ਅੱਛਾ, ਤੇ ਤੁਸੀਂ ਇੱਥੇ ਕਾਹਤੋਂ ਰਹਿੰਦੇ ਜੇ?
ਮੇਰਾ ਨਾਂ ਕੀ ਆ?
ਹੈਂ?
ਮੇਰਾ ਨਾਂ ਕੀ ਆ?
ਆਹੋ, ਮੈਨੂੰ ਨਾਂ ਦਾ ਤਾਂ ਪਤਾ ਨਹੀਂ ਕੀ।
ਮੇਰਾ ਨਾਂ ਨਹੀਂ ਤੂੰ ਜਾਣਦਾ?
ਸੁੱਖਾ।
ਸੇ ਸੀਧੂ ਡਰਾਈਵਰ ਆ।
ਮੇਰਾ ਨਾਂ ਸਰਜੀਤ ਹੈ, ਸੀਤੂ ਡਰਾਈਵਰ।
ਸਰਜੀਤ ਸੀਟੂ ਡਰਾਈਵਰ।
ਹਾਂ, ਆ ਆ ਮੇਰਾ ਮੁੰਡਾ ਮੰਨਾ ਨਹੀਂ, ਇਹਨੂੰ
ਤੇ ਨਹੀਂ, ਤੁਸੀਂ ਇੱਥੇ ਕਾਹਤੋਂ ਰਹਿੰਦੇ ਜੇ?
ਉੱਧਰ ਹੀ ਆਹ ਜਾਣਦਾ ਇਹਨੂੰ।
ਜਾਣਦਾ? ਇਹਨੂੰ ਜਾਣਦਾ ਮੰਨੇ ਨੂੰ? ਆ ਬਸ ਇਹ ਮੇਰਾ ਮੁੰਡਾ ਵਾ, ਬੱਚਾ ਮੇਰਾ ਇਹ।
ਦੂਜੇ ਤੇਰੇ ਭਰਾ ਦਾ ਨਾਂ ਕੀ ਆ ਜਿਹੜਾ ਇੱਥੇ ਰਹਿੰਦਾ?
ਤੇਗਾ।
ਤੇਗਾ, ਸ਼ੇਗਾ ਕਿ ਤੇਗਾ?
ਹੂੰ।
ਤੇ ਨਹੀਂ, ਇੱਥੇ ਕਾਹਤੋਂ ਰਹਿੰਦੇ ਜੇ, ਆਪਣੇ ਘਰ ਕਿਉਂ
ਇੱਕ ਵੱਡਾ ਭਰਾ ਜਿਹੜਾ
ਆਹੋ ਆਹੋ, ਘਰ ਇੱਥੇ ਲਾਗੇ ਹੀ ਆ।
ਨਹੀਂ ਜਾਂਦੇ? ਬਾਬੇ ਘਰ ਫਿਰ ਇਹਨਾਂ ਦਾ ਹੈਗਾ ਵਾ ਘਰ?
ਇਹਦਾ ਇੱਕ ਕਮਰਾ ਹੈਗਾ ਉਹ ਉੱਥੇ ਜਿੱਥੇ ਆਪਾਂ ਗਏ ਨਾ ਘਰ, ਉਹ ਤੋਂ ਪਰਾਂ ਜਾ ਕੇ ਥੋੜਾ ਜਿਹਾ।
ਅੱਛਾ, ਹਾਂਜੀ। ਤੇ ਕੌਣ ਕੌਣ ਰਹਿੰਦਾ, ਕੌਣ ਉੱਥੇ?
ਕੁਛ ਨਹੀਂ,
ਕੋਈ ਨਹੀਂ ਰਹਿੰਦਾ ਉੱਥੇ,
ਕੋਈ ਨਹੀਂ ਰਹਿੰਦਾ।
ਹੈ ਕਿੰਨੇ ਰਹਿਣਾ, ਮਾਤਾ ਪੂਰੀ ਹੋ ਗਈ।
ਇਹ ਜ਼ਿਮੀਂਦਾਰ ਪਰਿਵਾਰ ਚ ਤੁਸੀਂ ਦੱਸਿਆ, ਤੇ ਕੋਈ ਜ਼ਮੀਨ ਜਾਇਦਾਦ ਇਹਨਾਂ ਦੀ?
ਜ਼ਿਮੀਂਦਾਰਾਂ ਚ ਜ਼ਿਮੀਂਦਾਰਾਂ ਚ
ਉਹ ਇਹਦੇ ਭਰਾ ਹੀ ਉਹ ਕਰ ਗਿਆ ਕਰ ਗਿਆ
ਕੁਛ ਨਹੀਂ ਹੈਗਾ ਇਹਦਾ,
ਪਿਓ ਪਿਓ ਇਹਦਾ
ਇਹਨਾਂ ਨੂੰ।
ਅੱਛਾ, ਤੁਸੀਂ ਬਾਬਾ ਜੀ ਇੱਕ ਇਹਦੀ ਇਹਨਾਂ ਦੱਸਿਆ ਕਿ ਇਹਨਾਂ ਦੀ ਭੈਣ ਹੈਗੀ ਆ,
ਵੇਚ ਵੂਚ ਗਿਆ,
ਹਾਂ, ਭੈਣਾਂ ਭੈਣਾਂ ਵੀ ਹੈਗੀਆਂ ਦੱਸ।
ਉਹ ਕਿੱਥੇ ਰਹਿੰਦੀ ਆ?
ਉਹ ਵੀ ਉਧਰ ਹੀ ਆ, ਭਲਾ ਭਲਾਈ
ਪਤਾ ਹੀ ਕੋਈ ਨਹੀਂ ਸਾਨੂੰ ਇਹਦੇ ਬਾਰੇ।
ਪਤਾ ਨਹੀਂ ਕਿੱਥੇ ਰਹਿੰਦੀਆਂ, ਇਹਦੇ ਕੋਲ ਕੋਈ ਨਹੀਂ ਆਉਂਦਾ ਜਾਂਦਾ।
ਭਲਾਈ ਵਾਲੇ ਹੀ ਆ।
ਕਿੰਨੀਆਂ ਭੈਣਾਂ ਇਹਦੀਆਂ?
ਇਹਦੀਆਂ ਤਿੰਨ ਭੈਣਾਂ ਦਾ।
ਅੱਛਾ, ਤਿੰਨ ਭੈਣਾਂ ਇਹਨਾਂ ਦੀਆਂ।
ਤਿੰਨ ਭੈਣਾਂ ਦੱਸਦੇ ਆ, ਤਿੰਨ ਹੀ ਭਰਾ ਦੱਸਦੇ ਆ।
ਅੱਛਾ।
ਇੱਕ ਭਰਾ ਇਹਦਾ ਠੀਕ ਚੰਗਾ ਭਲਾ।
ਕਿੱਥੇ ਰਹਿੰਦੀਆਂ ਭੈਣਾਂ?
ਕਲਕੱਤੇ ਰਹਿੰਦੀ, ਭਲਈ ਰਹਿੰਦੀ ਜੋਗਿੰਦਰ, ਉਹ ਰਾਮ ਹੀ ਰਹਿੰਦਾ।
ਅੱਛਾ, ਕ- ਜਿਹੜੀ ਜੋਗਿੰਦਰੋਂ ਕਲਕੱਤੇ ਰਹਿੰਦੀ ਹੈ ਤੇ ਦੂਜੀ?
ਨਹੀਂ, ਵੱਡੀ ਰਹਿੰਦੀ ਸਵਰਨੀ।
ਅੱਛਾ, ਸਵਰਨੀ ਕਲਕੱਤੇ ਰਹਿੰਦੀ ਆ।
ਤੇ ਜੋਗਿੰਦਰ ਇੱਥੇ ਭਲਈ ਰਹਿੰਦੇ ਰਾਮ।
ਕਿੱਥੇ ਰਹਿੰਦੀ ਆ?
ਭਲਈ ਰਹਿੰਦੇ, ਬੂਟੇ ਨਹੀਂ ਰਾਮ।
ਭਲੇ ਕਿਹੜੇ?
ਭਲਈ।
ਭਲਈ।
ਦੁਰਗ ਲਾ ਦੁਰਗ ਤੋਂ ਅਗਲੇ ਬੰਨੇ।
ਦੁਰਗ ਭਲਈ, ਇਹ ਕਿੱਥੇ ਪੈਂਦਾ?
ਕਾਰ ਤੇ ਕਾਰ ਤੇ ਸਾਡਾ ਹੁਣ।
ਅੱਛਾ, ਉਧਰਲੀ ਸਾਈਡ ਆ। ਤੇ ਕਦੀ ਮਿਲਣ ਨਹੀਂ ਆਈਆਂ ਭੈਣਾਂ?
ਆਹੋ, ਉੱਧਰੋਂ ਹੀ ਆਇਆ ਵਾਂ, ਦੋ ਮਹੀਨੇ ਹੋਏ ਆ।
ਹੁਣੇ ਬਾਬੇ ਬਾਥਰੂਮ ਦੀ ਸਮੈਲ ਸਮੂਲ ਆਉਣ ਡਈ ਇਹਦੇ ਕੋਲੋਂ। ਆ ਇੱਕ ਵਾਰੀ ਸਕਦੀ ਆ ਗਲਾਸ ਦਿਖਾਏ ਕਰੀ ਕਹਿੰਦੇ ਆ।
ਚਾਚੀ ਆ।
ਮਾਤਾ ਜੀ, ਸਤਿ ਸ਼੍ਰੀ ਅਕਾਲ।
ਇਹਨਾਂ ਦੇ ਆਧੀਆਂ ਚੋਂ ਮਤਲਬ।
ਅੱਛਾ ਮਾਤਾ ਜੀ, ਪਤਾ ਇਹਨਾਂ ਦੇ ਪਰਿਵਾਰਦਾਰ ਹੋਣਾ, ਇਹ ਤੁਹਾਡੇ ਬੱਚੇ ਆ, ਇਹਨਾਂ ਦਾ ਪਤਾ ਇਹਨਾਂ ਦੀਆਂ ਭੈਣਾਂ ਭੂਣਾਂ ਬਾਰੇ ਕਿੱਥੇ ਰਹਿੰਦੀਆਂ ਵਾ? ਨਹੀਂ ਨਾ, ਪਤਾ ਤੁਹਾਨੂੰ ਹੈਗਾ? ਕੋਈ ਨੰਬਰ ਹੈਗਾ ਆਪਣੇ ਕੋਲ ਉਹਨਾਂ ਦਾ, ਐਡਰੈਸ ਹੈਗਾ? ਕੋਈ ਐਡਰੈਸ ਨਹੀਂ ਹੈਗਾ।
ਉਹ ਅੱਠ ਦਸ ਸਾਲ ਹੋ ਗਏ, ਉਹਨਾਂ ਦਾ ਵੱਡਾ ਭਰਾ ਆ, ਸਾਡੇ ਕੋਲ ਦੁਕਾਨ ਆ।
ਅੱਛਾ।
ਉਦੋਂ ਕਹਿੰਦਾ ਇਹਨਾਂ ਨੂੰ ਰਾਸ਼ਨ ਦੋਵਾਂ ਭਰਾਵਾਂ ਨੂੰ ਦੇ ਦਿਆ ਕਰੋ ਤੇ।
ਇਹਨਾਂ ਦਾ ਵੱਡਾ ਭਰਾ?
ਆਹੋ, ਤੇ ਮੈਂ ਪੈਸੇ ਪਾ ਦਿਆ ਕਰੂੰਗਾ। ਉਹ ਕੁਛ ਚਿਰ ਮੈਨੂੰ ਪਾਉਂਦਾ ਵੀ ਰਿਹਾ ਪੈਸੇ।
ਅੱਛਾ।
ਸੌਦਾ ਲੈਂਦੇ ਵੀ ਰਹੇ, ਮੁੜ ਕੇ ਫੇਰ ਲੈਣੋਂ ਹਟ ਕੇ, ਮੁੜ ਕੇ ਮੈਂ ਕਹਿੰਦਾ
ਕੋਈ ਹੈਗਾ ਕੋਈ ਨੰਬਰ ਨੰਬਰ ਹੈਗਾ ਉਹਨਾਂ ਦਾ?
ਨਹੀਂ, ਲੱਖੇ ਕੋਲ ਹੀ।
ਤੁਸੀਂ ਇਦਾਂ ਕਰੋ, ਨੰਬਰ ਉਹਨਾਂ ਦਾ ਲੈ ਦਿਓ ਮੈਨੂੰ।
ਨਹੀਂ, ਉਹ ਤੇ ਚੋਰਾ ਪਤਾ ਨਹੀਂ ਲੱਭਣ।
ਹਾਂ, ਕੋਸ਼ਿਸ਼ ਕਰਿਓ ਮੈਨੂੰ ਨੰਬਰ ਲੈ ਦਿਓ, ਠੀਕ ਹੈ ਜੀ।
ਕੋਸ਼ਿਸ਼ ਕਰਾਂਗੇ ਆਪਾਂ।
ਹਾਂਜੀ।
ਜੇ ਨੰਬਰ ਮਿਲ ਗਿਆ ਤੇ ਆਪਾਂ ਜ਼ਰੂਰ ਦੇਵਾਂਗੇ।
ਹਾਂ, ਕਿਉਂਕਿ ਇੱਕ ਵਾਰੀ ਆਪਾਂ ਚਲੋ ਉਹਨਾਂ ਨੂੰ ਇੱਕ ਵਾਰੀ ਦੱਸਾਂਗੇ ਸਹੀ ਵੀ ਤੁਹਾਡਾ ਭਰਾ ਸਾਡੇ ਕੋਲ ਆ, ਜੇਕਰ ਲੈ ਕੇ ਜਾਣਾ ਚਾਹੁੰਦੇ ਤੁਸੀਂ ਲੈ ਕੇ ਜਾ ਸਕਦੇ, ਜੇ ਨਹੀਂ ਖੜਦੇ ਫਿਰ ਆਪਾਂ ਤੇ ਫਿਰ ਹੈਗੇ ਹੀ ਆ। ਹਾਂ, ਤੇ ਕੋਈ ਤੇਰੇ ਤੋਂ ਤੇਰੇ ਕੋਲ ਕੋਈ ਆਪਣਾ ਕੋਈ ਹੈਗਾ, ਕੋਈ ਪ੍ਰੂਫ ਪ੍ਰਾਫ ਹੈਗਾ, ਆਧਾਰ ਕਾਰਡ ਕੋਈ ਕੁਝ, ਕੋਈ ਨੰਬਰ, ਕੋਈ ਡਾਇਰੀ ਡੂਰੀ ਹੈਂ?
ਨਹੀਂ ਨਹੀਂ, ਇਹਦੇ ਵਿੱਚ ਨਹੀਂ ਕੁਛ ਵੀ ਹੈਗਾ ਜੀ।
ਹਾਂ।
ਇਹ ਤਾਂ ਸਮਾਨ ਇੱਦਾਂ ਛੱਡ ਜਾਂਦਾ ਆ, ਸਮਾਨ ਇੱਥੇ ਛੱਡ ਜਾਂ, ਅਗਲੇ ਬੰਨੇ ਫੇਰ ਜਾ ਕੇ
ਆ ਦੂਜਾ ਵੀਰੇ, ਇੱਕ ਜਣਾ ਵੇਖੋ ਤੇ ਤੰਬਾਕੂ ਤੰਬੂਕੂ ਨਾ ਹੋਵੇ ਦੀ ਜੇਬ 'ਚ। ਹਾਂ, ਕੋਈ ਤੰਬਾਕੂ ਤੰਬੂਕੂ ਨਾ ਕੋਈ ਹੋਵੇ ਹਨਾ ਫਿਰ। ਹਾਂ, ਕੱਢ ਦੇ। ਕੋਈ ਗੱਲ ਨਹੀਂ, ਤੈਨੂੰ ਉੱਥੇ ਆ ਦਵਾਈ ਹੈਗੀ ਆਪਣੇ ਕੋਲ, ਉਹ ਦੇ ਦਾਂਗੇ ਜਿਹੜੀ ਦੁਕਾਨਾਂ। ਪੈਸੇ ਕੱਢ ਲਾ, ਕੋਈ ਗੱਲ ਨਹੀਂ, ਕੱਢ ਲਾ।
ਤਮਾਕੂ ਕਿੱਥੇ ਆ?
ਆਵੇ ਰੱਖਿਆ ਮਲਦਾਂ ਕੋਲ ਆ।
ਕੱਢ ਕੱਢ ਦੇ, ਸੁ- ਸੁੱਟ ਦੇ ਇੱਥੇ ਬਾਹਰ, ਪਰਾਂ ਸੁੱਟ ਦੇ।
ਤਮਾਕੂ ਤਮੂਕੂ ਇਦਾਂ ਖਾਈ ਜਾਂਦਾ ਬਾਬਾ ਜੀ।
ਆ ਜਿਹਨੇ ਚਾਹ
ਬਸ ਜੋ ਮਿਲ ਗਿਆ ਉਹ ਪਾ ਲਿਆ।
ਪੈਸੇ ਦੇ ਦੇ, ਪੈਸੇ ਦੇ ਦੇ, ਪੈਸੇ।
ਪੈਸੇ ਕੋਈ ਨਹੀਂ, ਪੈਸੇ ਮਿਲ ਜਾਣੇ।
ਪੈਸੇ ਦਾ ਕੋਈ ਨਹੀਂ, ਉਹ ਰੱਖ ਦੇ, ਤੈਨੂੰ ਹੋਰ ਲੈ ਲਾਂਗੇ ਆਪਾਂ, ਕੋਈ ਗੱਲ ਨਹੀਂ। ਇੱਧਰਲੀ ਜੇਬ 'ਚ ਵੇਖਿਓ।
ਕੱਢਦੇ ਸਾਰਾ ਕੁਝ ਕੱਢਦੇ ਜੀ ਆਪਾਂ।
ਇਹਨੇ ਬਾਬੇ ਸੈੱਟ ਹੋ ਜਾਣਾ ਇਹਨੇ ਇਹਨੇ ਜਾ ਕੇ ਇਸ਼ਨਾਨ ਇਸ਼ਨੂਨ ਕੀਤਾ ਨਾ, ਇਹਨੇ ਇਹਨੇ ਸੈੱਟ ਹੋ ਜਾਣਾ।
ਵਧੀਆ ਕਰਾਉਂਦੇ ਆ, ਕਰਾਉਂਦੇ ਇਸ਼ਨਾਨ ਇਦਾਂ ਹੀ।
ਬਸ ਆ ਵੇਖੋ, ਖਾਲੀ ਪੁੜੀਆਂ ਹੀ ਪਾਈ ਫਿਰਦਾ, ਖਾਲੀ ਪੁੜੀਆਂ ਹੀ ਪਾਈ ਫਿਰਦਾ।
ਉੱਠ ਪੈਸੇ ਨਾ ਉੱਡ ਜਾਣ ਥੱਲੇ ਪੈਸੇ।
ਤੇ ਜਾ ਗੱਡੀ 'ਚ ਵੇਖੀ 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 ਵੀਰ, ਮਗਰ ਕੱਪੜੇ ਹੈਗੇ ਭਲਾ?
ਹੈ ਨਹੀਂ।
ਮਾਜੀ ਪ- ਕੱਢ ਲੈਣਾ।
ਦੇਖੋ, ਡਿੱਗੀ ਚੁੱਕ ਕੇ ਵੇਖੋ।
ਕੋਈ ਹੈਗਾ ਕੱਪੜਾ ਮਗਰ, ਸੂਟ ਹੈਗਾ, ਲੋਅਰ ਟੀ-ਸ਼ਰਟ ਕੋਈ?
ਨਹੀਂ ਤੇ ਲੋਅਰ ਲਾਰ ਕੋਈ ਫੌਜੀ ਦਾ ਵੇਖੀ ਕੋਈ ਟੀ-ਸ਼ਰਟ ਕੋਈ ਲੋਅਰ।
ਹਾਂ, ਇੱਕ ਕੋਈ ਲੋਅਰ ਫੜ ਲਓ, ਲੋਅਰ ਟੀ-ਸ਼ਰਟ ਫੜ ਲਓ।
ਫੌਜੀ ਨੂੰ ਕਹਿੰਦੇ, ਫੌਜੀ ਦੇ ਦੂਗਾ।
ਨਹਾ ਨੂਹ ਕੇ ਪਾਉਣ ਵਾਲੇ ਆ ਇਸ ਤਰ੍ਹਾਂ ਦਾ।
ਨਹਾ ਤੇ ਲਵਾਂਗੇ, ਮੈਂ ਬਾਥਰੂਮ ਬੂਥਰੂਮ ਕੀਤਾ ਨਾ।
ਉਹ ਜੇ ਕੋਈ ਵੇਖੀ ਟੀ
ਹਾਂ
ਉਹ ਨਹੀਂ ਨਹੀਂ, ਉਹ ਵਿਆਹ ਸਹੀ ਵੇਖਣਾ ਸੀ।
ਟੀ-ਸ਼ਰਟ ਤੇ ਲੋਅਰ ਮਾੜੀ ਜੀ ਕੋਈ
ਹਾਂ,
ਉਹ ਮੈਨੂੰ ਵੇਖਣ ਤਾਂ ਦੇ।
ਆ ਕੋਈ ਗੱਲ ਨਹੀਂ, ਕੱਢ ਲੈਨੇ ਆ।
ਉਹ ਆਂਦਾ ਇਹਦੇ ਵਿੱਚ ਪੈਸੇ ਆ, ਉਹ ਖੋਹ ਲੈਂਦੇ ਪੁੜੀਆਂ।
ਆਹ ਤੇ ਕੋਈ ਨਹੀਂ, ਲੈ ਲਾਂਗੇ ਪੈਸੇ ਹੋਰ ਆਪਾਂ, ਤੈਨੂੰ ਪੈਸੇ ਹੋਰ ਦਿੰਦੇ ਆ, ਖਲੋ ਜਾ।
ਪੈਸੇ ਦੇ ਬਾਬਾ ਟੈਨਸ਼ਨ ਨਾ ਲੈ।
ਉਹ ਨਹੀਂ, ਆਂਦਾ ਪੈਸੇ ਇਹਦੇ
ਲਿਫਾਫੇ ਪਾ ਦੇ,
ਨਹੀਂ, ਰਹਿ-
ਵਿੱਚ ਆ।
ਹਾਂ, ਚੱਲ ਵੇ, ਮਾੜੀ ਜਿਹੀ
ਰਹਿਣ ਦੇ ਵੀਰ, ਪੈਸੇ ਚ ਕੀ ਹੋਣਾ।
ਝਾਤੀ ਮਾਰਦਾ
ਝਾਤੀ ਮਾਰ ਲਾ ਦੋ ਚੌਂ ਚ, ਟੋਹ
ਲਿਫਾਫੇ ਲਫੂਫੇ ਵੇਖ ਲਾ।
ਉਹ ਆਂਦਾ ਉਹ ਆਂਦਾ ਅਮਲੀ ਕੱਢ ਲੈਂਦੇ ਆ ਮੇਰੇ ਪੈਸੇ, ਮੈਂ ਪੁੜੀਆਂ 'ਚ ਪਾ ਕੇ ਰੱਖੇ।
ਕੇ ਵੇਖ ਲਾ।
ਅੱਛਾ,
ਬਾਬਾ ਜੀ, ਇਹ ਪਤਾ ਕੀ ਕਰਦਾ, ਜੇ ਕੋਈ ਦਸ ਵੀਹ ਰੁਪਈਏ ਦੇ ਦਿੰਦਾ, ਉਹਦਾ ਜਰਦਾ ਜੁਰਦਾ ਲੈ ਲੈਂਦਾ, ਇਹਦਾ ਤਾਂ ਕਰਦਾ ਵੀ ਮੇਰੇ ਪੈਸੇ ਬਸ ਆਹ ਕੰਮ ਚਾਹੀਦਾ, ਹੋਰ ਇਹਨੇ ਕੀ ਖਾਣਾ?
ਹਾਂ, ਹੋਰ ਇਹਨੇ ਕੀ ਲੈਣਾ, ਹੋਰ ਇਹਨੇ ਵਿਚਾਰੇ ਕੀ ਲੈਣਾ।
ਚਾਹੇ ਅਮਲੀ ਉਮਲੀ ਲੈ ਚੱਲੇ ਦੇ ਕੋ ਪੈਸੇ ਕੋਈ।
ਗਲਾਸ ਤੇ ਹਰ ਆਹ ਗਲਾਸ ਇਹਨੇ ਕਿੱਦਾਂ ਘਰਾਂ 'ਚ ਇਕੱਠੇ ਕੀਤੇ?
ਏਦਾਂ ਹੀ ਜਿਹੜਾ ਚਾਹ ਫੜਾ ਦਿੰਦਾ ਵਾ, ਮੁੜ ਕੇ ਨਾ ਅਗਲਾ ਲੈਣ ਆਉਂਦਾ, ਨਾ ਇਹ ਵਾਪਸ ਕਰਦਾ, ਏਦਾਂ ਹੀ ਪਏ ਆ।
ਹਾਂ, ਗਲਾਸ ਹੀ ਬੜੇ ਇਕੱਠੇ ਕੀਤੇ।
ਮੈਂ ਤੁਹਾਨੂੰ ਉਦੋਂ ਇਹਦੇ ਗਲਾਸਾਂ ਦੀ ਵੀਡੀਓ ਪਾਈ ਸੀ ਸਾਰੀ ਬਣਾ ਕੇ ਬਿਸਤਰੇ ਬੋਸਤਰੇ ਦੀ, ਮੈਂ ਵੀ ਆ ਇੱਥੇ ਰਹਿੰਦਾ ਜੇ।
ਆਹੋ, ਗਲਾਸ ਹੀ ਦਸ ਬਾਰਾਂ ਦੇ ਗਲਾਸ ਹੀ ਇਕੱਠੇ ਕਰੀ ਫਿਰਦਾ ਤੇ। ਹੂੰ ਨਹੀਂ ਵੀਰੇ, ਇੰਨਾ ਜ਼ਿਆਦਾ ਨਹੀਂ ਇਹਨੂੰ ਦਿੱਕਤ ਆ, ਜ਼ਿਆਦਾ ਕੋਈ ਦਿੱਕਤ ਨਹੀਂ ਹੈ, ਪਤਾ ਇਹਨੂੰ ਸਾਰਾ ਵਾ।
ਜ਼ਿਆਦਾ ਜ਼ਿਆਦਾ ਪ੍ਰੋਬਲਮ ਨਹੀਂ ਇਹਨੂੰ,
ਬਸ ਇਹਨਾਂ ਕਿ ਜਿਵੇਂ ਜਿਵੇਂ ਛੋਟੇ ਬੱਚਿਆਂ ਵਾਂਗੂ ਹੋਇਆ।
ਇਹਦੀ ਸਾਂਭ ਸੰਭਾਲ ਕਰਨ ਵਾਲੀ, ਹੋਰ ਇਹਨੂੰ ਕੁਝ ਨਹੀਂ ਹੋਇਆ।
ਹੂੰ ਬਾਬੇ ਇਹਦੀ ਮੇਰੀ ਗੱਲ ਵੇਖਿਓ ਤੁਸੀਂ, ਇਹਨੇ ਆਪ ਉੱਥੇ ਹੈਲਪ ਕਰਾਉਣੀ ਹੈ ਨਾਲ।
ਇਹ ਦੇਖੇ ਨੂੰ ਅੱਛੀ।
ਹਾਂ, ਹਲਪ ਲਾਉਣੀ ਤੁਹਾਡੇ ਨਾਲ ਸੇਵਾ ਕਰਾਉਣੀ ਇਹਨੇ
ਇੱਕ ਵਾਰੀ ਨਾ ਨਹਾ ਲਿਆ, ਇਸ਼ਨਾਨ ਕਰ ਲਿਆ, ਬਾਹਰ ਅਸੀਂ ਜਾਣ ਨਹੀਂ ਦੇਣਾ, ਅੰਦਰ ਇਹ ਤੋਂ ਸਮਾਨ ਨਹੀਂ ਹੋਣਾ।
ਬਿਲਕੁਲ।
ਮਰਾਣਾ ਪਿੰਡ
ਮਰਾਣਾ ਪਿੰਡ ਆ।
ਅੱਛਾ ਜੀ, ਕਿੱਥੇ ਕਰਕੇ
ਆ ਕੇ ਇਹ ਹੈਗਾ ਬਾਬੇ ਜੀਵਨ ਸਿੰਘ ਦੇ ਗੁਰਦੁਆਰੇ ਲਾਗੇ ਆ ਜੀ, ਅਨਾਥ ਆਸ਼ਰਮ।
ਮੈਂ ਬਹੁਤ ਇਹਨਾਂ ਦੀਆਂ ਵੀਡੀਓ ਵੇਖਦਾ,
ਪਿੰਡ ਪਿੰਡ ਦੇ ਵਿੱਚ
ਹਾਂਜੀ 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 ਹਾਂਜੀ, ਮਰਾਣਾ ਪਿੰਡ ਹੈ ਜੀ,
ਮੈਂ ਕਿਹਾ ਵੀ ਇਹਨਾਂ ਨਾਲ ਕਨੈਕਟ ਕਰੀਏ। ਆ ਨਾਲ ਆ ਵੇ।
ਆਪਣਾ ਚੋਲਾ ਸਾਹਿਬ ਦੇ ਨਾਲ ਅਗਲੇ ਬੰਨੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਪਤਾ ਜੀ ਉਹ।
ਘਰਾਣਾ ਪਤਾ ਮੈਨੂੰ, ਹਰੀਕਾਂ ਲਾਗੇ ਜਾ ਕੇ
ਹਾਂਜੀ,
ਇਹਦੇ ਪਾ ਦੇ ਬੁੱਝ ਕੋਈ ਨਹੀਂ ਲੰਗਰੇ ਪੈ ਜਾਣੇ ਆਪੇ।
ਉਹ ਖਲੋਇਆ ਖਲੋਇਆ ਮੈਂ ਪੈਸੇ ਪੁੱਛਣ ਦਾ ਵੀ ਕਿੰਨੇ ਹੋ ਗਏ ਆਪਣੇ ਕੋਲ, ਉਹ ਸਾਰਾ ਦੱਸਦਾ ਮੈਨੂੰ।
ਕੋਈ ਨੀ ਕੋਈ ਨੀ, ਗਿਣਦੇ
ਤੇ ਉਸ ਤਰ੍ਹਾਂ ਪਾ ਦੇ ਲਿਫਾਫੇ ਆਪੇ ਉੱਥੇ ਬ- ਦ- ਦਵਾਈ ਬੂਟੀ ਲੈ ਦੇਣਗੇ ਇਹਨੂੰ।
ਗਿਣਦੇ ਕੋਈ ਨਹੀਂ, ਉਹਨੂੰ ਉਹਨੂੰ ਤਸੱਲੀ ਤਸੱਲੀ ਹੋ ਜੂਗੀ।
ਇਹਦੇ ਬਾਬੇ ਕੋਈ ਨਹੀਂ, ਇੱਥੇ ਕਿਸੇ ਨੂੰ ਉੱਦਾਂ ਹੀ ਕਿਸੇ ਨੂੰ
ਮੈਂ ਗਿਣਨਾ ਦਾ ਕੀ ਗੱਲ।
ਨਹੀਂ ਨਹੀਂ ਬਾਬਾ ਜੀ, ਉਹ
ਦੇ ਦੂ ਦਿਓ ਕਿਸੇ ਨੂੰ।
ਨਹੀਂ, ਕੋਈ ਨਹੀਂ, ਉਹਦੇ ਸੇਵਾ 'ਚ ਪਾ ਦਿਓ ਬਾਬਾ ਜੀ, ਕੋਈ ਗੱਲ ਨਹੀਂ ਗੀ।
ਸੇਵਾ 'ਚ ਪੈ ਜਾਣਗੇ ਤੁਹਾਡੇ ਇੱਥੇ।
ਹਾਂ,
ਨਵਾ ਦਈਏ ਯਾਰ ਮਾੜਾ ਜਿਹਾ ਗੱਡੀ 'ਚ ਫਿਰ।
ਤੇ ਮਾੜਾ
ਹਾਂ, ਕੋ ਉਹ ਕੋਈ ਨਹੀਂ,
ਵੀ ਬਾਬੇ ਜਾਂਦੇ ਵੀ ਨਵਾਉਣਾ ਹੀ ਨਵਾਉਣਾ ਇਹਨੂੰ, ਵੀ ਨਵਾਉਣਾ ਹੀ ਨਵਾਉਣਾ।
ਉਹ ਨਵਾ ਦਿੰਦੇ, ਦੋ ਮਿੰਟ ਲੱਗਣੇ ਆ।
ਰਹਿਣ ਦਈਏ।
ਆ ਇੱਥੇ ਜੇ ਸਾਈਡ ਤੇ ਹੈਗੇ ਕੋਈ ਨਵਾ ਦਿਓ,
ਹੈਂ,
ਚੱਲ ਸਾਈਡ ਹੈਗੀ ਸਾਡੇ ਕੋਲ
ਜੇ ਸਾਈਡ ਤੇ ਮਾੜਾ ਹੈਗਾ ਨਵਾ ਦਿਓ, ਕਿਉਂਕਿ ਇਹਨਾਂ ਕੱਪੜੇ ਦੂਜਾ ਪਾਇਆ, ਬਾਥਰੂਮ ਬੂਥਰੂਮ ਕੀਤਾ।
ਨਵਾ ਦਈਏ ਬਾਬਾ ਜੀ, ਬਹੁਤ ਮੰਦੀ ਹਾਲ ਆ ਜੀ, ਨਵਾ ਦਈਏ ਆਪਾਂ, ਦੋ ਮਿੰਟ ਲੱਗਣੇ ਆ।
ਹਾਂ,
ਉਹ
ਕੱਪੜੇ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਇਹਨਾਂ ਠਾਰੀ ਜਾਵੇ।
ਉਹ ਕੱਪੜੇ ਚੇਂਜ ਕਰ ਦੋ, ਨਵਾ ਦਾਂਗੇ, ਕੋਈ ਨਹੀਂ।
ਕੱਪੜੇ ਚੇਂਜ ਕਰ ਦੋ, ਨਵਾ ਅਸੀਂ ਉੱਥੇ ਲਵਾਂਗੇ।
ਚਲੋ ਠੀਕ ਆ,
ਆ ਰਹਿਣ ਦੇ, ਤੰਬਾਕੂ ਦੀ ਪੁੜੀ ਰਹਿਣ ਦੇ, ਇਹ ਚ ਨਾ ਪੈਸੇ ਪਾ, ਇਹ ਚ ਨਾ ਪਾ ਪੈਸੇ ਬਾਬੇ, ਛੱਡ ਦੇ, ਹੋਰ
ਓਏ ਇਹਦੇ ਵਿੱਚ ਨਹੀਂ ਪਾਉਣੇ ਅਸੀਂ, ਇਹਦੇ ਵਿੱਚ ਥੋੜੀ ਪਾਉਣੇ ਆ।
ਤੂੰ ਆ ਫੜ ਪੈਸੇ, ਕੱਢ ਲੈ ਯਾਰ, ਫੜ ਲੈ ਇੱਧਰ ਪੂਰਨਾ, ਪੈਸੇ
ਕਾਹੇ ਚ ਪਾ ਲਾ।
ਉਹ ਉਹਦੇ ਵਿੱਚ ਨਹੀਂ ਪਾਉਣੇ ਆਪਾਂ।
ਫੜ ਲੈ ਤੂੰ।
ਤੇ ਨਹੀਂ ਬਾਬਾ ਜੀ ਮੇਰੀ, ਚਲੋ ਤੁਸੀਂ ਤੇ ਚਲੋ ਇਨਸਾਨੀਅਤ ਨਾਤੇ ਜਿੰਨੇ ਜੋਗੇ ਹੈਗੇ ਇਹਦੀ ਮਦਦ ਕਰ ਰਹੇ ਜੇ, ਪਰ ਜਿਹੜੀਆਂ ਇਹਦੀਆਂ ਭੈਣਾਂ ਵਾ ਜਾਂ ਇਹਦਾ ਭਰਾ ਵਾ, ਉਹਨਾਂ ਨੂੰ ਕਿਤੇ ਪਤਾ ਨੂੰ ਵੀ ਸਾਡਾ ਜਿਹੜਾ ਭਰਾ ਵਾ ਕਿੱਥੇ ਰੋਲਣ
ਆ ਬਿਲਕੁਲ ਸੁੱਟ ਦੇ। ਬਿਲਕੁਲ ਜੀ ਬਿਲਕੁਲ,
ਪਤਾ ਬਾਬਾ ਜੀ,
ਡਿਆ।
ਜ਼ਰੂਰ ਜ਼ਰੂਰ ਪਤਾ ਹੋਊਗਾ ਜੀ,
ਪਤਾ ਬਾਬਾ ਜੀ ਸਾਰਿਆਂ ਨੂੰ ਹੀ ਆ, ਸਿਰਫ ਇਹ ਗੱਲ ਆ ਵੀ ਇਹਦੀ ਵਿਚਾਰੇ ਦੀ ਹਾਨ ਦੇਖਭਾਲ ਨਹੀਂ ਕੋਈ ਕਰ ਰਿਹਾ ਦਾ।
ਹਾਂਜੀ, ਤੇ ਨਹੀਂ ਅੱਜ ਅੱਜ ਮੇਰੀ ਗੱਲ ਸੁਣੋ, ਅੱਜ ਇਹ ਹੁੰਦਾ ਇਹ ਸਰਮਾਏਦਾਰ, ਤੇ ਇਹਦੀਆਂ ਭੈਣਾਂ ਰੱਖੜੀ ਦੇ ਨਾਂ ਹੁੰਦੀ ਇਹਦੇ ਕੋਲ ਆਉਣਾ ਸੀਗਾ, ਸਾਰੀਆਂ ਨੇ ਆਉਣਾ ਸੀਗਾ।
ਸਭ ਕੁਝ ਆਉਂਦਾ ਘਰ ਆਉਣਾ।
ਗੱਲ ਸੁਣੋ,
ਉਹ
ਭੱਜ ਭੱਜ।
ਪਹਿਲਾਂ ਇੱਕ ਦੋ ਵਾਰ ਉਹਨੇ ਖੜੇ ਵੀ ਆ,
ਚਾਹ ਰਹਿੰਦੇ, ਉਹ ਚਾਹ ਰਹਿੰਦੇ।
ਹਾਂਜੀ,
ਜਦੋਂ ਆਪਦੇ ਬੰਦੇ ਗਾਂਹ ਨਿਆਣੇ ਨੂਣੇ ਹੋ ਜਾਂਦੇ ਆ, ਪਰਿਵਾਰ ਚੱਲ ਪੈਂਦਾ, ਉਦੋਂ ਫਿਰ ਕੀ ਕਰੂ ਬੰਦਾ, ਜਦੋਂ ਉੱਥੇ ਇਹਨਾਂ ਨੇ ਰਹਿਣਾ ਹੀ
ਨਹੀਂ
ਚਲਾਓ ਅੱਗੇ ਤੇਰੇ ਪੱਕਾ।
ਨਹੀਂ। ਦੋ ਤਿੰਨ ਵਾਰ ਉਹਨੇ ਖੜਿਆ ਵੀ ਆ,
ਨਹੀਂ ਭਾਜੀ, ਹੁਣ ਤੁਸੀਂ ਆਪ ਆਪ ਦੱਸ ਰਹੇ ਵੀ ਪਤਾ ਨਹੀਂ ਇਹਦੀਆਂ ਭੈਣਾਂ ਕਿੰਨਾ ਚਿਰ ਹੋ ਗਿਆ ਆਈਆਂ ਹੀ ਨਹੀਂ ਆ,
ਆਈਆਂ ਨਹੀਂ।
ਬਿਲਕੁਲ।
ਮਗਰ ਵਾਇਸ ਹੀ ਨਹੀਂ ਲਈ ਉਹਨਾਂ ਨੇ ਤੇ।
ਨਾ ਨਾ ਨਾ, ਇਹੋ ਹੀ ਹਾਲਤ ਇਹਦੀ ਬਸ।
ਇਹ ਤੇ
ਇੱਕ ਇੱਕ ਦੋ ਦੋ ਵਾਰ ਉਹਨੇ
ਹਾਂਜੀ
ਇਹੋ ਜਿਹੇ ਥਾਵਾਂ ਆ ਤੇ ਫਿਰ ਵੀ ਥਾਂ ਸਾਫ਼ ਆ ਨਾ ਬਾਬਾ ਜੀ,
ਖੜੇ ਵੀ ਆ।
ਹਾਂਜੀ,
ਇਹੋ ਜਿਹੇ ਥਾਵਾਂ ਤੇ ਰਾਤ ਕੱਟ ਚੁੱਕਾ ਦੋ ਦੋ ਮਹੀਨੇ ਜਿੱਥੇ ਪ- ਆਪਾਂ ਦੋ ਮਿੰਟ ਪੈਰ ਨਹੀਂ ਰੱਖ ਸਕਦੇ।
ਇਹ
ਵਾਹਿਗੁਰੂ।
ਸਿਆਲ ਨੂੰ ਪਰਾਲੀ ਪੱਲਰ ਚ ਪਰਲੀ ਪਰਾਲੀਆਂ ਪਰੂਲੀਆਂ ਹੀ ਵੜ ਜਾਂਦਾ, ਇਹਦਾ ਪਤਾ ਨਹੀਂ ਲੱਗਦਾ ਕਿੱਥੇ ਸੱਪ ਲੜ ਜਾਣਾ, ਕਿੱਥੇ ਕੀ ਹੋਣਾ।
ਨਹੀਂ ਹੁਣ ਦੂਜਾ ਹੁਣ ਨਹਾਉਣ ਲੱਗੇ ਆ।
ਹਾਂ, ਮੈਂ ਮਾੜੇ ਕੱਪੜੇ ਬਦਲਣ।
ਕੱਪੜੇ ਚੇਂਜ ਕਰਨ ਲੱਗੇ।
ਮੈਂ ਜਾਵਾਂ, ਅਸੀਂ ਜਾਈਏ।
ਮੈਂ ਤੇ ਮੈਂ ਗੱਡੀ 'ਚ ਹੀ ਰੱਖੇ ਹੁੰਦੇ ਆ ਕੱਪੜੇ ਤੇ ਅੱਜ
ਦੋ ਮਿੰਟ ਬਸ,
ਉਹ ਟਾਈਮ ਉੱਥੇ ਰੁਕ ਨਹੀਂ ਨਾ ਹੁੰਦਾ, ਦੁੱਧ ਵਾਲੇ ਉੱਥੇ ਖੜੇ
ਹੂੰ
ਬਸ ਦੋ ਚਾਰ ਮਿੰਟ ਹੀ ਲੱਗਣੇ ਆ।
ਗਾ
ਕੱਪੜੇ ਹੀ ਚੇਂਜ ਕਰਨੇ, ਨਵਾਉਣਾ ਨਹੀਂਗਾ।
ਦੋ ਚਾਰ ਮਿੰਟ
ਵਿਚਾਰਾ ਇਹੋ ਹੀ ਇਹੋ ਹੀ ਮੇਰੇ ਹਿਸਾਬ ਨਾਲ ਬੋਤਲਾਂ ਪਤਾ ਜਿਹੜੇ ਰੱਖੀਆਂ ਨੇ, ਇਹਨਾਂ 'ਚ ਪਾਣੀ ਪੂਣੀ ਪੀ ਲੈਂਦਾ ਹੋਣਾ
ਏਦਾਂ ਦੇ ਕਈ ਆਏ ਛੱਡੀ ਆਉਂਦਾ
ਇਹਨਾਂ ਚ ਇਹਨਾਂ ਚ
ਹਨਾ।
ਇਹੋ ਹੀ ਪਾਣੀ ਪੀ ਜਾਂਦਾ ਜੀ, ਸੁੱਕੀਆਂ ਰੋਟੀਆਂ ਖਾ
ਹਾਂ ਚਲੋ
ਕੁਦਰਤੀ ਆ ਤੇ
ਜਾਂਦਾ ਆਣ ਕੇ।
ਹਾਂ, ਆ ਦਿਖਾ ਬੋਤਲਾਂ ਦਿਖਾ।
ਚਾਹ ਪਈ ਤੇ ਜੇ ਜੇ ਕਿਸੇ ਨੇ ਦੇਤੀ ਚਾਹ।
ਆਹ ਸਾਂਝੀ ਬੋਤਲਾਂ ਵਾ ਜਿਨ੍ਹਾਂ 'ਚ ਪਾਣੀ ਪੀਂਦਾ ਵਾ। ਤੇ ਆਹ ਜਿਹੜੇ ਲਾਗੇ ਗਲਾਸ ਪਿਆ, ਵੇਖੋ ਕਿੰਨੇ ਮਿ- ਮਿੱਟੀ ਨਾਲ ਭਰੇ ਪਏ ਗਲਾਸ। ਇਹਨਾਂ ਗਲਾਸਾਂ ਦੇ ਵਿੱਚ ਹੀ ਵੀਰ ਜੀ ਦੱਸਦੇ ਆ ਵੀ ਕਈ ਵਾਰ ਆਪ ਚਾਹ ਪੀਣ ਡਿਆ ਹੁੰਦਾ ਵਾ ਤੇ ਇਹਨਾਂ ਗਲਾਸਾਂ ਦੇ ਵਿੱਚ ਹੀ ਅ, ਕੁੱਤੇ ਮੂੰਹ ਮਾਰਨ ਡਏ ਹੁੰਦੇ ਆ। ਤੇ ਇਹੋ ਜਿਹੀ ਵੇਖ ਲਓ ਇਨਸਾਨੀਅਤ ਇੱਥੋਂ ਤੱਕ ਵੇਖ ਲਓ ਪਹੁੰਚ ਚੁੱਕੀ ਆ ਕਿ ਫਿਰ ਵੀ ਮੈਂ ਇਹਨਾਂ ਦਾ ਵੀਰਾਂ ਦਾ ਧੰਨਵਾਦ ਕਰਦਾ ਵਾਂ ਕਿ ਪਿੰਡ ਦੇ ਵਸਨੀਕ ਹੋਣ ਦੇ ਨਾਤੇ ਇਹਨਾਂ ਨੇ ਆ, ਪਿੰਡ ਦੇ ਵਸਨੀਕ ਹੋਣ ਦੇ ਨਾਤੇ ਇਹਨਾਂ ਨੇ ਇੱਕ ਆਪਣਾ ਫਰਜ਼ ਨਿਭਾਇਆ ਵਾ।
ਇਹ ਆਪਣੇ ਨਾ ਬਾਬਾ ਜੀ,
ਪਰ ਇਸ ਵੀਰ ਦੀਆਂ ਭੈਣਾਂ ਤੇ ਜਿਹੜਾ ਇਹਦਾ ਇੱਕ ਭਰਾ ਵਾ, ਉਹਨਾਂ ਅਜੇ ਤੱਕ ਇਹਨੂੰ ਫੋਨ ਲਾ ਕੇ ਵੀ ਜਾਂ ਇਹਨੂੰ ਮਤਲਬ ਕਿ ਆਣ ਕੇ ਕਦੀ ਇਹਨਾਂ ਦੀ ਵਾਇਸ ਹੋਈ ਨਹੀਂ ਲਈ। ਕੀ ਕਹਿੰਦੇ ਤੁਸੀਂ?
ਬਾਬਾ ਜੀ, ਇਹ ਆਪਣੇ ਮਾਤਾ ਦਾ ਨਾ ਰਿਸ਼ਤੇਦਾਰ ਆ ਇਹ।
ਅੱਛਾ
ਇਹ ਮੇਰੇ ਘਰ ਵਾਲੇ ਦੀ ਮਾਸੀ ਦਾ ਪੁੱਤ ਆ ਇਹ।
ਅੱਛਾ ਅੱਛਾ, ਘਰ ਵੱਲ ਦਾ ਮਸਲਾ।
ਤੇ ਉਹ ਵੀ ਉਹਦਾ ਮਾਸੀ ਦਾ ਪੁੱਤ ਆ, ਦੇਰ ਆ ਮੇਰਾ, ਉਹ ਵੀ ਉੱਥੇ ਬੈਕ ਤੇ ਉਹ ਵੀ ਆ।
ਇੱਕ ਉੱਥੇ ਘਰ ਹੋਰ ਵੀ ਹੈਗਾ ਤੇ ਦੱਸਦੇ ਆ।
ਅੱਛਾ ਅੱਛਾ ਜੀ,
ਆਹ, ਇਹ ਦੇਰ ਆ ਲੱਗਦਾ ਮੇਰਾ ਮਾਸੀ ਦਾ ਪੁੱਤ।
ਅੱਛਾ ਅੱਛਾ ਜੀ। ਤੇ ਮਾਤਾ ਜਿਹੜਾ ਇਹਨਾਂ ਦਾ ਭਰਾ ਇੱਕ ਆ, ਉਹ ਕਿੱਥੇ ਰਹਿੰਦਾ ਵਾ?
ਉਹ ਇੱਧਰ ਆ ਜਿਹੜਾ ਅੰਗਰੇਜ਼ ਤੁਹਾਨੂੰ ਦੱਸਿਆ ਪਾਠੀ।
ਨਹੀਂ, ਇਹਦੀ ਨਾ ਛੱਡੋ ਤੁਸੀਂ, ਉਹ ਜਿਹੜਾ ਦੂਜਾ ਵਾ
ਜਿਹੜਾ ਦੂਜਾ ਭਰਾ ਜਿਹੜਾ ਸਹੀ ਆ,
ਦੋਏ ਸਹੀ ਆ ਜਿਹੜੇ ਉਹ ਭਲਾਈ ਰਹਿੰਦੇ।
ਸਹੀ ਆ ਜਿਹੜੇ
ਉਹ ਸਾਰੇ ਉੱਥੇ ਐਮਪੀ ਜੀ ਆ।
ਇੱਕ ਤਿੰਨ ਭਰਾ ਵਾ ਨਾ, ਇੱਕ ਜਿਹੜਾ ਵਿਚਕਾਰ ਲਾ
ਸਾਰਾ ਪਰਿਵਾਰ ਹੀ ਉੱਥੇ, ਸਾਰੇ ਉੱਥੇ।
ਉਹ ਉਹ ਕੰਮ
ਉਹ ਤੇ ਇਹਦੇ
ਚਾਰ ਆ,
ਉਹਦੀ ਆ
ਦਾ ਉਹ ਕੀ ਕਾਰੋਬਾਰ ਕੀ ਕਰਦੇ ਆ?
ਚਾਰ ਆ।
ਕ- ਅੱਛਾ, ਚਾਰ ਭਰਾ ਇਹਦੇ,
ਚਾਰ ਦੱਸਦੀ ਆ,
ਹਾਂ, ਚਾਰ ਭਰਾ ਤਿੰਨ ਭੈਣਾਂ ਸੀ।
ਸੱਤ ਭੈਣ ਭਰਾ ਹੋਣ ਦੇ ਬਾਵਜੂਦ ਵੀਰ ਇੱਥੇ ਚਾਰ
ਇਹ ਤਿੰਨ ਤਿੰਨ ਭਰਾ ਹੈ ਕਿ ਚਾਰ ਹੈ?
ਚਾਰ।
ਭਰਾ ਵਾ ਤੇ ਤਿੰਨ ਭੈਣਾਂ ਵਾ।
ਸੱਤ ਭੈਣ ਭਰਾ ਵਾ ਇਹ।
ਮੇਰੇ ਰਿਸ਼ਤੇਦਾਰੀ ਕਿ ਇਹਨਾਂ ਦੇ ਟੱਬਰ ਚੋਂ ਆਂਦੇ ਅੱਧੀਆਂ ਗਈਆਂ ਨੇ।
ਵੇਖ ਲਓ ਭਾਜੀ, ਸੱਤ ਭੈਣ ਭਰਾ ਹੋਣ ਦੇ ਬਾਵਜੂਦ ਵੀ ਆ ਵੀਰ ਇੱਥੇ
ਤੇ ਇੱਕ ਭੈਣ ਇਹਦੀ ਜਿਸ ਤਰ੍ਹਾਂ
ਇਹ
ਰੋਲਣ ਡਿਆ ਵਾ।
ਲੱਖਾ ਨੀ ਸਾਡਾ ਅਹ,
ਉਹ ਮਤਲਬ ਇਹਨਾਂ ਦਾ ਗੁਰਾ ਸੀ, ਇਹਨਾਂ ਦਾ
ਹਾਂਜੀ
ਦੱਸਾਂ, ਇੱਕ ਭੈਣ ਇਹਨਾਂ ਦੀ ਕੀ ਕੀਤਾ, ਫੁੱਲ ਫੇਲੋਕਿਆ ਤੋਂ ਗਈ ਆ ਤੇ
ਸਹੁਰਾ ਸੀ ਤੇ ਇੱਕ ਲੱਖੇ ਨਾਲ ਦੂਜਾ ਆਪਣੇ ਪੱਪੂ ਨਾਲ
ਭਾਜੀ, ਮਿਲਣੀ ਹੋਣੀ ਹੋਵੇ ਨਾ, ਮਿਲਣੀ ਹੋਣੀ ਹੋਵੇ ਵਿਆਹ ਤੇ, ਤੇ ਇੱਕ ਭਰਾ ਦੀ ਜਾਂ ਕਿਤੇ ਇੱਕ ਭੈਣ ਦੀ ਮਿਲਣੀ ਨਾ ਨਾ ਹੋਵੇ ਤੇ ਰੁੱਸ ਕੇ ਬਹਿ ਜਾਂਦੀਆਂ ਵਾ।
ਟੇਸ਼ਨ ਤੇ ਗਈ। ਉਹ ਨਾ ਉਹ ਟੇਸ਼ਨ ਤੋਂ ਗੁੰਮ ਹੋ
ਸਹੀ ਗੱਲ ਆ। ਤੇ ਚੜ੍ਹਦੇ ਨੂੰ ਹੀ ਸਲਾਮਾਂ ਜੇ।
ਆ ਚੜ੍ਹਦੇ ਨੇ, ਚੜ੍ਹਦੇ ਨੇ ਬਿਲਕੁਲ।
ਇੱਕ ਭੈਣ ਇਹਦੀ ਗੁੰਮ ਹੋ ਗਈ, ਦੋ ਭੈਣਾਂ ਉੱਥੇ ਆ
ਚਲੇ ਗਏ, ਗਰਾਊਂਡ ਤੇ ਚਲੇ ਗਏ।
ਆਵੇ ਉਹਨੂੰ
ਭਲਈ ਤੇ ਦੋ ਹੀ ਭਰਾ ਭਲਈ ਆ।
ਅੱਛਾ ਭਾਈ, ਮਾੜੇ ਨੂੰ ਨਹੀਂ ਕੋਈ ਪੁੱਛਦਾ।
ਆਹ ਉਹ ਗੱਡੀ ਲੈਣ ਤੇ ਡਿੱਗਾ ਵਾ ਦੂਜਾ ਦਰਖਤ ਜਿਹਾ ਉਹਨੇ ਬੱਤੀ ਬੱਤੀ ਕਟਾਈ ਆ,
ਕੋਈ ਕਿਸੇ ਦਾ ਨੀ ਬੇਲੀ ਬਣਦਾ।
ਅੱਛਾ
ਅਸੀਂ ਕਰ ਦਿੰਦੇ ਉਹ ਮੁੜ ਕੇ ਮੀਂਹ ਪੈਂਦਾ ਨਾ ਫੇਰ ਨਹੀਂ ਆਉਣੀ ਬੱਤੀ।
ਤੇ ਅਸੀਂ ਹੁਣ ਜੇ ਦਿੰਨੇ ਰੋਟੀ ਪਾਣੀ ਤੇ ਉਹ ਹੁਣ ਸਾਡੇ ਖਲੋਤਾ ਨੀ।
ਹਾਂ ਚਲੋ ਬਾਬੇ, ਮੈਨੂੰ ਤੁਸੀਂ ਵੀ ਜਾਣਾ ਨਾ ਤੁਸੀਂ।
ਆਵੇ ਆ ਗਏ ਬਸ, ਆ ਇਹਨਾਂ ਦੀ ਦੁਕਾਨ ਦਾ ਕੰਮ ਆ ਤੇ ਯਾਰ।
ਹਾਂ ਜੀ ਜੀ ਹਾਂ, ਆ ਲਓ ਮਾੜੇ ਕੱਪੜੇ ਬਦਲੇ ਤੇ ਉਹਦੇ ਨਾਲ ਵੇਖ ਲਓ ਕਿੰਨਾ ਰੰਗ ਰੂਪ ਬਦਲ ਗਿਆ। ਸੋ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ, ਆ ਫੜਾ ਦਿਓ।
ਚੱਲ ਚੱਲ ਤੁਰ, ਚਲੋ ਤੁਰ।
ਮੈਂ ਜਾਈਏ
ਆ ਚਲੀ ਆ ਵੀ ਪੈਸੇ ਤੇਰੇ ਫੜ ਲਏ ਮੈਂ, ਉੱਥੇ ਜਾ ਕੇ ਲੈ ਲਈ ਮੇਰੇ ਤੋਂ,
ਫੜ ਲਏ।
ਕਿੱਥੇ ਕਿੱਥੇ ਜਾਊਂ, ਮੈਂ ਤੇ ਘਰੇ ਰਹਿਣਾ, ਇੱਥੇ ਪਿੰਡ
ਤੇਰੇ ਕੋਲੋਂ ਨਾ ਭਗਤਾਂ
ਨਾ ਇੱਥੇ ਨਾ
ਹੀ ਪਿੰਡ ਹੀ ਰਹਿਣਾ।
ਆ ਲੈ ਫੜ। ਆ ਜਾ, ਆ ਜਾ ਨਾਲ। ਉਹ ਤੂੰ ਨਾਲ ਹੀ ਚੱਲਿਆ ਸਾਡੇ। ਆ ਜਾ,
ਆਵੇ ਨਾਲ ਚਲਣ।
ਪਿੰਡ ਦੇ ਨੇ ਰਹਿਣਾ ਉੱਥੇ, ਮੇਰੇ ਕੋਲ ਆਉਣ ਜੀ ਨਹੀਂ ਜੀ ਨਹੀਂ ਲੱਗਣਾ ਪਿੰਡ ਦੇ।
ਆ ਜਾ। ਹੈਂ ਆਪਾਂ ਆਪਾਂ ਕੁਝ ਨਹੀਂ ਕਰਨਾ, ਆਪਾਂ ਦਵਾਈ ਲੈ ਕੇ ਆਏ ਨਾ ਬਸ।
ਲੱਗ ਜਾਣਾ, ਲੱਗ ਜਾਣਾ ਜੀ, ਬੜੇ ਜਾਣੇ ਉੱਥੇ। ਆਪਾਂ ਕਿੱਥੇ ਜਾਣਾ ਵਾ? ਦਵਾਈ ਲੈਣੀ ਆ, ਦਵਾਈ ਲੈ ਕੇ ਆ ਜਾਣਾ।
ਹਾਂ
ਜੀ ਨਹੀਂ ਲੱਗਣਾ
ਆ ਜਾ ਬਾਬੇ, ਆ ਜਾ, ਆ ਜਾ, ਬਹਿ ਜਾ।
ਅਸੀਂ ਆਵਾਂਗੇ ਉੱਥੇ ਤੇਰੇ ਕੋਲ ਆਵਾਂਗੇ ਯਾਰ, ਉਹ ਅਸੀਂ ਤੇਰੇ ਕੋਲ ਆਵਾਂਗੇ, ਤੇਰੀ ਦਵਾਈ ਦਵਾਉਣੀ ਆ ਬਾਬਾ ਜੀ ਨੇ।
ਹਾਂ ਆ ਆ ਲੋਵਰ ਸਗੋਂ ਵਿੱਚ ਹੈਗਾ ਵੀ ਆ।
ਆਵੇ ਤੈਨੂੰ ਗੱਡੀ 'ਚ ਪਾਉਣਾ।
ਲਾਲੀ ਗਾਂ ਕਰ ਗੱਡੀ। ਆ ਜਾ ਬਾਬੇ, ਬਹਿ ਜਾ ਮੇਰਾ ਭਰਾ, ਕੁਝ ਨਹੀਂ ਹੁੰਦਾ।
ਓਏ ਅਸੀਂ ਆਵਾਂਗੇ ਬਹੁਤ ਤੈਨੂੰ, ਉਹ ਤੈਨੂੰ ਦਵਾਈ ਦਵਾਉਣੀ ਆ,
ਉਹ ਵੀਰ ਵੀ ਆਉਣ ਲੱਗੇ ਮਗਰ ਗੱਡੀ 'ਚ।
ਮੈਂ ਆਉਣ ਲੱਗਾ ਮਗਰ।
ਤੈਨੂੰ ਗੱਡੀ 'ਚ ਪਾਉਣ ਡਏ ਆ।
ਹਾਂ, ਤੂੰ ਤੂੰ ਅਗਲੇ ਬੰਨੇ ਆ ਜਾ।
ਬਹਿ ਤੂੰ ਗੱਡੀ 'ਚ, ਬਹਿ ਜਾ ਗੱਡੀ 'ਚ।
ਚੰਗਾ ਵੀਰ ਜੀ, ਮੈਨੂੰ ਦਿਓ ਛੁੱਟੀ, ਠੀਕ ਹੈ ਜੀ। ਹਾਂ, ਚਲੋ ਧੰਨਵਾਦ।
ਠੀਕ ਹੈ, ਠੀਕ ਹੈ ਬਾਬਾ ਜੀ।
ਆਇਓ ਭਰਾ ਸਾਰੇ।
ਨਹੀਂ ਜੀ, ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ।
ਚੰਗਾ ਜੀ, ਗਲਤੀ ਸ਼ਲਤੀ ਮਾਫ ਕਰਿਓ, ਮੈਂ ਲੇਟ ਹੋ ਗਿਆ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ। ਚੰਗਾ ਜੀ। ਬਾਬੇ ਉਧਰ ਪਰਲੇ ਬੰਨੇ ਬਹਿ ਮੇਰਾ ਭਰਾ, ਪਰਲੇ ਬੰਨੇ ਬਹਿ, ਪਰਲੇ ਬੰਨੇ
ਲਾਂਦੇ ਤੇ ਹੈਗੇ ਲਾਂ ਹੈਂ,
ਗਾਂਹ ਜਾਂ ਅਸੀਂ ਵੀ ਆਉਣ ਲੱਗੇ ਤੇਰੇ ਨਾਲ।
ਬਹਿ। ਹਾਂ,
ਲਾਂਦੇ ਤੇ ਹੈਗੇ, ਖੜਨਾ ਕਿੱਥੇ?
ਆਉਣੇ ਆਉਣੇ ਆਵੇ ਆਵੇ ਮੋਟਰਸਾਈਕਲ
ਉਹ ਬਾਬਾ ਕਿਤੇ ਨਹੀਂ ਖੜਨਾ, ਆਪਾਂ
ਡੇਰੇ ਛੱਡ ਤੇ ਡੇਰੇ,
ਤੇ।
ਆਪਾਂ ਕੱਪੜੇ ਦਵਾ ਕੇ ਤੈਨੂੰ ਆ ਜਾਣਾ ਵਾ।
ਡੇਰੇ ਛੱਡ ਤੇ ਡੇਰੇ
ਕੋਈ ਗੱਲ
ਹਾਂ, ਡੇਰਾ ਸਾਹਿਬ ਉੱਥੇ ਛੱਡ
ਪੈਸੇ ਦੇ
ਨਹੀਂ, ਕੋਈ ਗੱਲ ਨਹੀਂ, ਉੱਥੇ ਉੱਥੇ
ਦੇਣੇ ਆ।
ਲਿਓ, ਪੈਸੇ ਲੈ ਲੈ।
ਆਵੇ ਪੈਸੇ ਆਵੇ ਤੇਰੇ ਕੋਲ, ਆਪਾਂ ਡੇਰਾ ਸਾਹਿਬ ਹੋ ਕੇ ਆਏ ਨਾ।
ਪੈਸੇ ਆਵੇ ਤੇ ਤੈਨੂੰ ਦੇ ਤੇ ਬਾਬੇ ਜੀ ਆਵੇ, ਪੈਸੇ ਹੱਥ 'ਚ ਫੜੇ।
ਡੇਰੇ ਛੱਡ ਤੇ ਡੇਰੇ, ਗਾਂ ਨਾ ਖੜੇ।
ਡੇਰੇ ਛੱਡ ਦੇਣਾ, ਚੱਲ ਪਰਾਂ ਹੋ। ਨਹੀਂ ਨਹੀਂ, ਗਾਂਹ ਨਹੀਂ ਖੜਦੇ।
ਨਹੀਂ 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 ਨਹੀਂ, ਆਪਾਂ ਤੈਨੂੰ ਗਾਂਹ ਖੜਨਾ ਹੀ ਨਹੀਂ।
ਹਾਂਜੀ, ਚੰਗਾ, ਵਾਹਿਗੁਰੂ ਜੀ।
ਦੇ ਦੇ ਆਵੇ ਬਾਬਾ ਜੀ ਕੋ ਪੈਸੇ।
ਹਾਂ ਹਾਂ, ਆ ਜਾ, ਆ ਜਾ, ਆ ਜਾ।